ਉਸ ਸ਼ਮਸ਼ੇਰ ਦੂਲੇ ਦਸਵੇਂ ਪਾਤਸ਼ਾਹ ਨੇ ਸਾਨੂੰ ਸਾਜਿਆ ਕੀ ਸੀ, ਕਿਹੜਾ ਕਿਰਦਾਰ ਦਿੱਤਾ ਸੀ, ਸਾਡਾ ਕਿਰਦਾਰ ਕੀ ਆ। ਸੋ ਇਹ ਹਰ ਕੌਮ ਤੇ ਵਾਪਰਦੀਆਂ ਗੱਲਾਂ, ਮਤ ਭੁੱਲਿਓ ਵੀ ਸਾਡੇ ਤੇ ਹੀ ਵਾਪਰ ਰਹੀਆਂ, ਨਹੀਂ, ਹੋਰਾਂ ਤੇ ਵੀ ਵਾਪਰੀਆਂ। ਕੌਮਾਂ ਆਪਦੇ ਕਿਰਦਾਰਾਂ ਚੋਂ ਨਿਕਲ ਜਾਂਦੀਆਂ। ਜਦੋਂ ਕਿਰਦਾਰਾਂ ਚੋਂ ਨਿਕਲ ਜਾਂਦੀਆਂ, ਫਿਰ ਕੌਮ 'ਚ ਆਪਦੇ ਆਪ ਨੂੰ ਸੈਲਫ ਡਾਊਟ ਵੀ ਕਿਤੇ ਸਾਡੇ ਤੋਂ ਹੀ ਗਲਤੀਆਂ ਹੋ ਰਹੀਆਂ, ਅਸੀਂ ਕਿਤੇ ਕੋਈ ਖਤਾ ਖਾ ਰਹੇ ਹਾਂ, ਕਿਉਂ ਖਾ ਰਹੇ ਹਾਂ, ਫਿਰ ਸੈਲਫ ਡਾਊਟ 'ਚ ਚਲੀਆਂ ਜਾਂਦੀਆਂ। ਉਹ ਸੈਲਫ ਡਾਊਟ ਇਹੋ ਜਿਹਾ ਵੀ ਮੈਂ ਹੁਣ ਰਾਹ 'ਚ ਵੀ ਆਉਂਦਾ ਸੀ, ਇੱਕ ਪਾਸੇ ਇੱਕ ਪਾਸੇ ਉਹਨਾਂ ਨੇ ਕਿਸਾਨੀ ਝੰਡੇ ਤੇ ਇੱਕ ਪਾਸੇ ਤਿਰੰਗਾ ਫੜਿਆ ਹੋਇਆ ਸੀ, ਸਿਰਫ ਡਰ। ਉਹ ਸੈਲਫ ਡਾਊਟ ਆ ਜਿਹੜਾ ਆਪਦੇ ਆਪ ਨੂੰ ਹੀ ਤੁਸੀਂ ਇਹ ਸੋਚੀ ਜਾਣਾ ਵੀ ਸਾਡੇ ਤੋਂ ਕੋਈ ਖਤਾ ਹੁੰਦੀ ਆ, ਅਸੀਂ ਗਲਤੀਆਂ ਕਰਦੇ ਆ, ਤੇ ਉਹ ਡਰ ਆ ਜਿਹੜਾ, ਇਹੀ ਤਾਂ ਗੁਲਾਮੀ ਦੀ ਮਾਨਸਿਕਤਾ, ਇਹ ਤੋਂ ਕੌਮਾਂ ਦਾ ਨਿਕਲਣਾ ਬੜਾ ਮੁਸ਼ਕਲ ਆ। ਫਿਰ ਤੁਹਾਡੀ ਜਿਹੜੀ ਕਾਮਨ ਸੈਂਸ ਆ ਨਾ, ਗੱਲਾਂ ਨੂੰ ਸੋਚਣ ਦੀ, ਸਮਝਣ ਦੀ ਇੱਕ ਆਪਦੇ ਕੋਲੇ ਸ਼ਮਤਾ ਜਿਹੜੀ, ਉਹ ਬਦਲ ਜਾਂਦੀ ਆ। ਇਹ ਗੱਲਾਂ ਹੋ ਸਕਦਾ ਇਹਨਾਂ ਨੂੰ ਹੋਰ ਆਪਾਂ ਸਿੰਪਲੀਫਾਈ ਕਰਕੇ ਸਮੇਂ ਦੇ ਨਾਲ ਚੱਲ ਕੇ ਇਹਨਾਂ ਗੱਲਾਂ ਨੂੰ ਸਮਝਾਉਣੇ ਆ ਜਾਂ ਇਹਨਾਂ ਗੱਲਾਂ ਨੂੰ ਕਰਦੇ ਆ। ਅੱਜ ਆਪਾਂ ਅਠਾਰਾਂ ਸੌ ਇਕਵੰਜਾ ਚ ਸਾਡੇ ਕੋਲੋਂ ਸਾਡਾ ਰਾਜ ਗਿਆ। ਉਦੋਂ ਬਾਅਦ ਜਦੋਂ ਸਿੱਖ ਰਾਜ ਸਾਡੇ ਕੋਲੋਂ ਗਿਆ ਤੇ ਸਾਡੇ ਤੇ ਗੋਰੇ ਹੁਕਮਰਾਨ ਆ ਗਏ। ਅਸੀਂ ਉਹਨਾਂ ਦੀ ਗੁਲਾਮੀ 'ਚ ਲੰਬਾ ਸਮਾਂ ਬਤੀਤ ਕੀਤਾ। ਉਸ ਦੌਰਾਨ ਵਰਤਾਰਾ ਇਹ ਵਾਪਰਿਆ ਵੀ ਕਿਸੇ ਟਾਈਮ ਪੰਜਾਬ, ਇੱਥੋਂ ਦੇ ਸੰਘਰਸ਼ੀ ਬੰਦੇ, ਸਾਡੇ ਉਸ ਵੇਲੇ ਦੀ ਲੀਡਰਸ਼ਿਪ, ਸਾਡੇ ਜਰਨੈਲ ਆਪਦੀ ਆਜ਼ਾਦੀ ਲਈ ਲੜ ਰਹੇ ਸੀ ਅੰਗਰੇਜ਼ ਹਕੂਮਤ ਨਾਲ। ਉਸੇ ਵਰਤਾਰੇ 'ਚ ਕਿਸੇ ਵੇਲੇ ਇਹੀ ਗਾਂਧੀ ਨਹਿਰੂਆਂ ਨੇ ਆ ਕੇ ਸਾਨੂੰ ਆਪਦੀ ਆਜ਼ਾਦੀ ਤੋਂ ਹਿਲਾ ਕੇ ਤੇ ਇੱਕ ਪੂਰੇ ਦੇਸ਼ ਦੀ ਵੱਡੇ ਖਿੱਤੇ ਦੀ ਆਜ਼ਾਦੀ ਤੇ ਲਾਤਾ ਵੀ ਕੋਈ ਨਹੀਂ, ਆਪਾਂ ਸਾਂਝੀ ਲੜਾਈ ਲੜੀਏ। ਸਾਡੇ ਵਾਲੇ ਇਹ ਸਮਝ ਗਏ ਵੀ ਚਲੋ ਸਾਂਝੀ ਲੜਾਈ ਲੜਦੇ ਆ, ਕੋਈ ਨਹੀਂ, ਅਸੀਂ ਸਰਬੱਤ ਦੇ ਭਲੇ ਵਾਲੀ ਕੌਮ ਆ, ਇਹਨਾਂ ਦੀ ਲੜਾਈ ਵੀ ਅਸੀਂ ਲੜਦੇ ਆ। ਆਜ਼ਾਦੀ ਦੀ ਅੱਜ ਪੰਦਰਾਂ ਅਗਸਤ ਹੈ ਨਾ, ਆਜ਼ਾਦੀ ਦੀ ਲੜਾਈ 'ਚ ਨੱਬੇ ਤਰਾਨਵੇਂ ਪਰਸੈਂਟ ਕੁਰਬਾਨੀਆਂ ਸਾਡੀਆਂ। ਕਿਹੜੇ ਮੋਰਚੇ ਨਹੀਂ ਅਸੀਂ ਲਾਏ? ਜਦੋਂ ਮਹੰਤਾਂ ਤੋਂ ਗੁਰਦੁਆਰਾ ਸਾਹਿਬ ਅਸੀਂ ਉਹਨਾਂ ਦੇ ਚਾਬੀਆਂ ਵਾਲਾ ਮੋਰਚਾ, ਫਿਰ ਗੁਰੂ ਕਾ ਬਾਗ ਮੋਰਚਾ, ਜੈਤੋ ਵਾਲਾ ਮੋਰਚਾ, ਫਿਰ ਅਸੀਂ ਹੁਣ ਵਾਲੇ ਸੰਘਰਸ਼ਾਂ ਦੀ ਗੱਲ ਕਰ ਲਈਏ, ਬਰਗਾੜੀ ਵਾਲਾ ਮੋਰ ਆਪਾਂ ਮੋਰਚਾ ਲਾਇਆ, ਸਰਬੱਤ ਖਾਲਸਾ, ਉਹ ਸਰਸੇ ਵਾਲੇ ਸਾਧ ਵੇਲੇ ਫਿਰ ਸਾਰੀ ਕੌਮ, ਸਾਰਾ ਪੰਥ ਇਕੱਠਾ ਹੋ ਗਿਆ। ਅੱਜ ਕਿਸਾਨੀ ਸੰਘਰਸ਼ 'ਚ ਖੜੇ ਆ।
ਇਹਦੇ ਵਿੱਚ ਸਾਡੇ ਨਾਲ ਚੁਰਾਸੀ ਵੀ ਵਾਪਰ ਜਾਂਦੀ ਆ, ਸਾਡੇ ਨਾਲ ਨਸਲਕੁਸ਼ੀ ਵੀ ਸਾਡੀ ਹੋ ਜਾਂਦੀ ਆ, ਫਿਰ ਸਾਡੀ ਲੁਕਵੇਂ ਤੌਰ 'ਚ ਵੀ ਨਸਲਕੁਸ਼ੀ ਚੱਲ ਰਹੀ ਆ, ਜਿਹਨੂੰ ਹਜੇ ਤੱਕ ਕੌਮ ਦੇਖ ਨਹੀਂ ਪਾ ਰਹੀ। ਕਿਉਂ ਨਹੀਂ ਦੇਖ ਪਾ ਰਹੇ? ਸਾਡੀ ਮਾਨਸਿਕਤਾ ਕਿੱਥੇ ਚਲੀ ਗਈ? ਅਸੀਂ ਗੱਲਾਂ ਨੂੰ ਸਮਝ ਕਿਉਂ ਨਹੀਂ ਪਾ ਰਹੇ? ਕਿਉਂਕਿ ਡੇਢ ਸੌ ਸਾਲ ਦੀ ਗੁਲਾਮੀ ਨੇ ਸਾਡੀ ਮਾਨਸਿਕਤਾ 'ਚ ਡਰ ਪੈਦਾ ਕਰਤਾ। ਇਹ ਡਰ ਛੱਬੀ ਜਨਵਰੀ ਨੂੰ ਤੁਸੀਂ ਦੇਖਿਆ ਸੀ, ਜਦੋਂ ਨਿਸ਼ਾਨ ਸਾਹਿਬ ਉਸ ਕਿਲੇ ਤੇ ਝੂਲਿਆ ਤੇ ਸਾਡੇ ਤੇ ਸਾਡੇ ਆਗੂਆਂ ਨੇ ਨਹੀਂ, ਸਰਕਾਰ ਨੇ ਕਿੱਡਾ ਵੱਡਾ ਅਟੈਕ ਕੀਤਾ, ਲੋਕਾਂ ਨੇ ਨਿਸ਼ਾਨ ਸਾਹਿਬ ਲੁਕਾਉਣ ਲੱਗ ਪਏ, ਆਪਦੇ ਗੁਰੂ ਦੇ ਨਿਸ਼ਾਨਾਂ ਤੋਂ ਮੁਨਕਰ ਹੋ ਗਏ। ਇਹ ਕਿਉਂ ਵਰਤਾਰੇ ਵਾਪਰਦੇ ਆ? ਪੰਥ ਨੇ ਉਹਦੇ ਆਪਦਾ ਦਬਦਬਾ ਦਿਖਾਤਾ ਸੀ ਵੀ ਖੜੇ ਆ ਜੇ ਉਸ ਸ਼ਮਸ਼ੇਰ ਦੂਲੇ ਦੇ ਸਾਜੇ ਆ, ਤੁਹਾਡੇ ਲਾਲ ਕਿਲੇ ਤੇ ਲਾਤਾ ਆ ਕੇ ਝੰਡਾ। ਦਬਦਬਾ ਕੌਮਾਂ ਦਾ ਚਿੰਨ੍ਹਾਂ 'ਚ ਨਿਸ਼ਾਨਾਂ 'ਚ ਹੀ ਹੁੰਦਾ। ਜਿੰਨੀਆਂ ਸ਼ਹਾਦਤਾਂ ਇਸ ਕੌਮ ਨੇ ਦਿੱਤੀਆਂ, ਚਾਹੇ ਆਪਾਂ ਸਾਡੇ ਗੁਰੂਆਂ ਦੇ itihaas ਤੋਂ, ਸ਼ਹੀਦਾਂ ਸਿੰਘਾਂ ਦੇ itihaas ਤੋਂ, ਉਦੋਂ ਬਾਅਦ ਆਪਾਂ ਸਾਡੇ ਖਾਲਸਾ ਰਾਜ ਦੀ ਆਜ਼ਾਦੀ ਦੀ ਗੱਲ ਕਰ ਲਓ, ਫਿਰ ਇਸ ਖਿੱਤੇ ਦੀ, ਇਸ ਦੇਸ਼ ਦੀ ਆਜ਼ਾਦੀ ਦੀ ਗੱਲ ਕਰ ਲਓ, ਜਿੰਨੀਆਂ ਸ਼ਹਾਦਤਾਂ ਇਸ ਕੌਮ ਨੇ ਦਿੱਤੀਆਂ, ਸਾਡੇ ਨਿਸ਼ਾਨ ਝੂਲਦੇ ਆ ਨਾ। ਪਰ ਛੱਬੀ ਜਨਵਰੀ ਨੂੰ ਅਸੀਂ ਮੁਨਕਰ ਕਿਉਂ ਕੀਤੇ ਗਏ? ਕਿਉਂਕਿ ਉਹੀ ਡਰ ਸਾਡੀ ਮਾਨਸਿਕਤਾ 'ਚ ਪਾਤਾ ਵੀ ਪਤਾ ਨਹੀਂ ਕੀ ਗਲਤ ਹੋ ਗਿਆ, ਅਸੀਂ ਆਪਦੇ ਗੁਰੂ ਦੇ ਨਿਸ਼ਾਨ ਤੋਂ ਮੁਨਕਰ ਹੋ ਗਏ ਵੀ ਅਸੀਂ ਤਾਂ ਲੜਾਈ ਜ਼ਮੀਨਾਂ ਦੀ ਲੜਨ ਆਏ ਸੀ। ਉਸ ਨਿਸ਼ਾਨ ਨੂੰ ਛੱਡ ਕੇ ਅਸੀਂ ਜ਼ਮੀਨਾਂ ਦੀ ਲੜਾਈ ਲੜ ਲਾਂਗੇ? ਉਹਦੀ ਰਹਿਮਤ ਤੋਂ ਬਿਨਾਂ ਅਸੀਂ ਕਿਹੜੇ ਜ਼ਮੀਨਾਂ ਦੀ ਲੜਾਈ ਲੜ ਲਾਂਗੇ? ਇਹ ਜਿਹੜੀ ਮਾਨਸਿਕਤਾ ਸਾਡੀ ਡੇਢ ਸੌ ਸਾਲ ਦੀ ਗੁਲਾਮੀ ਨੇ ਘੜਤੀ ਆ ਨਾ, ਇਹ ਜਦੋਂ ਤੱਕ ਅਸੀਂ ਇੱਥੇ ਨਹੀਂ ਜੁੜਾਂਗੇ। ਆ ਪੰਥਕ ਸ਼ਖਸੀਅਤਾਂ ਸਾਰੀਆਂ ਖੜੀਆਂ, ਗੁਰੂ ਦੀ ਬੜੀ ਬਖਸ਼ਿਸ਼ ਆ, ਬਾਣੇ ਚ ਆ, ਸਾਬਤ ਸੂਰਤ ਆ। ਮੇਰੇ ਤੇ ਤਾਂ ਉਹ ਵੀ ਕੋਈ ਬਖਸ਼ਿਸ਼ ਨਹੀਂ, ਮੈਨੂੰ ਤਾਂ ਜਿੰਨਾ ਕੁ ਗੁਰੂ ਪਾਤਸ਼ਾਹ ਨੇ ਜਗਾਤਾ ਉਸ ਅਵਸਥਾ ਚ ਆ ਕੇ ਮੈਂ ਤੁਹਾਡੇ ਨਾਲ ਚਾਰ ਗੱਲਾਂ ਕਰ ਲੈਣਾ। ਪਰ ਜਦੋਂ ਤੱਕ ਤੁਸੀਂ ਇਹ ਗੱਲ ਨਹੀਂ ਸਮਝੋਗੇ ਵੀ ਉਹ ਗੁਲਾਮੀ ਜਿਹੜੀ ਸਾਡੀ ਮਾਨਸਿਕਤਾ 'ਚ ਪਈ ਆ, ਜਦੋਂ ਤੱਕ ਉਹਨੂੰ ਗਲੋਂ ਨਹੀਂ ਲਾਹੁੰਦੇ, ਜਿੰਨੇ ਮਰਜ਼ੀ ਸੰਘਰਸ਼ ਕਰ ਲਓ। ਅਸੀਂ ਕਹਿੰਦੇ ਰਹਿੰਦੇ ਆ ਇਹ ਸੰਘਰਸ਼ਾਂ ਸੰਘਰਸ਼ਾਂ ਦੀ ਧਰਤੀ ਆ, ਇੱਥੇ ਤਾਂ ਪੰਜਾਬ ਦੇ ਜੰਮਿਆਂ ਨੂੰ ਨਿੱਤ ਨਵੀਆਂ ਮੁਹਿੰਮਾਂ, ਇੱਥੇ ਤਾਂ ਰੋਜ਼ ਸੰਘਰਸ਼ ਉੱਠਦੇ ਆ। ਆ ਨੌਜਵਾਨ ਸਾਡੇ ਬੈਠੇ ਆ ਇੱਥੇ, ਬਾਈ ਜੀ ਜਿੰਨੇ ਮਰਜ਼ੀ ਸੰਘਰਸ਼ ਕਰ ਲਓ, ਕੁਛ ਨਹੀਂ ਬਣਨਾ। ਕਿਸੇ ਨੇ ਬੇਰਾਂ ਵੱਟੇ ਨਹੀਂ ਪੁੱਛਣਾ। ਪਹਿਲਾਂ ਆਪਦੀ ਤਾਂ ਲੜਾਈ ਪਛਾਣਨੀ ਪਊਗੀ, ਅਸੀਂ ਲੜਨਾ ਕਿਸ ਖਾਤਰ ਆ।